ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਜੀ। ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਤੁਹਾਨੂੰ ਦਿਖਾਉਣਾ ਸੀ ਆਪਣਾ ਦਾ Pizza ਮੰਗਵਾਇਆ ਹੈਗਾ, ਯਾਨੀ ਕਿ ਕਨੇਡੀਅਨ ਪੀਜ਼ਾ ਤੋਂ, ਤੇ ਮੈਂ ਚਲ ਦੋਸਤਾਂ ਨਾਲ ਸ਼ੇਅਰ ਕੀਤਾ ਜਾਵੇ। ਤੇ ਦੋਸਤੋ, ਹੋਰ ਤੁਸੀਂ ਸਾਰੇ ਠੀਕ ਠਾਕ ਹੋ ਤੇ ਆਪਣੇ ਵਲੌਗਸ ਨੂੰ ਬਹੁਤ ਹੀ ਪਿਆਰ ਦੇ ਰਹੇ ਹੋ ਮਗਰ ਲੈਣ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅੱਜ ਦਾ ਵਲੌਗ ਆਪਾਂ ਪੀਜ਼ੇ ਨਾਲ ਸ਼ੁਰੂ ਕਰਦੇ ਹਾਂ, ਆਜੋ। ਤੇ ਦੋਸਤੋ, ਦੀਦੀ ਹੁਣੀ ਆਏ ਸੀ, ਕਾਫੀ ਰੌਣਕ ਮੇਲਾ ਲੱਗਾ ਸੀਗਾ। ਇੱਕ ਸਿਸਟਰ ਚਲੇ ਗਏ ਆ ਤੇ ਹੁਣ ਥੋੜਾ ਜਿਹਾ ਘਰੇ ਹੋਰ ਹੀ ਮਾਹੌਲ ਜਿਹਾ ਹੋ ਗਿਆ। ਕਹਿਣ ਦਾ ਮਤਲਬ ਕਿ ਜੀ ਜਿਹਾ ਲੱਗਾ ਹੀ ਆ, ਰੌਣਕ ਮੇਲਾ ਲੱਗਾ ਸੀਗਾ। ਨਾਲ ਆਇਆ ਸੀਗਾ ਭਾਂਜਾ ਤੇ ਵਧੀਆ ਬੱਚੇ ਰੌਣਕ ਲਾਈ ਬੈਠੇ ਸੀਗੇ। ਤੇ ਹੁਣ ਪ੍ਰਭ ਹੁਣੀ ਚਲੇ ਗਏ ਆ ਤੇ ਉਹਨਾਂ ਨੇ ਮਤਲਬ ਕਿ ਜਾਣਾ ਸੀ ਅੱਜ, ਜ਼ਰੂਰੀ ਸੀ, ਕਿਉਂਕਿ ਗਾਂਹ ਪ੍ਰਭ ਦੇ ਵੀ ਭੂਆ ਜੀ ਆਏ ਹੋਏ ਆ ਘਰੇ, ਤੇ ਤਾਂ ਕਰਕੇ ਹੁਣ ਥੋੜਾ ਸੁੰਨ ਮਸੰਨਾ ਜਿਹਾ ਹੋ ਗਿਆ ਘਰੇ। ਤੇ ਇਸ ਲਈ ਆਪਾਂ ਹੁਣ ਮੈਂ ਥੋੜਾ ਜਿਹਾ ਮੈਂ ਵੀ ਵਲੌਗ ਬਣਾਉਣ ਨੂੰ ਜੀ ਜਿਹਾ ਨਹੀਂ ਕਰਦਾ ਸੀਗਾ, ਤੇ ਤਾਂ ਕਰਕੇ ਚਲੋ ਅੱਜ ਦਾ ਵਲੌਗ ਇੰਨਾ ਹੀ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਇੱਕ ਤੇ ਜਾਇਆ ਵੀ ਨਹੀਂ ਗਿਆ ਅੱਜ। ਤੇ ਆਪਾਂ Pizza ਸੀ ਜਿਹੜਾ ਉਹ ਘਰੇ ਮੰਗਾ ਕੇ ਖਾ ਲਿਆ ਆਪਾਂ, ਤਾਂ ਹੀ ਕਰਕੇ ਵੀ ਕਿਉਂਕਿ ਗਰਮੀ ਸੀ, ਕਿਤੇ ਵੀ ਘੁੰਮਣ ਫਿਰਨ ਨੂੰ ਜੀ ਨਹੀਂ ਕਿਤੇ ਜਾਣ ਨੂੰ। ਪਰਸੋਂ ਆਪਾਂ ਜਾ ਕੇ ਆਏ ਸੀ ਫਨ ਆਈਲੈਂਡ ਤਲਵੰਡੀ ਭਾਈ, ਤੇ ਉਹ ਵਾਲਾ ਵਲੌਗ ਜਿਹੜਾ ਆਪਣਾ ਚੱਲ ਰਿਹਾ ਹੈਗਾ ਆਪਣੇ ਚੈਨਲ ਉੱਤੇ, ਤੁਸੀਂ ਸਾਰਿਆਂ ਨੇ ਜਾ ਕੇ ਜ਼ਰੂਰ ਦੇਖੋ। ਬੱਚਿਆਂ ਦੇ ਦਿਖਾਉਣ ਵਾਲਾ ਵਲੌਗ ਵੀ ਆ, ਬੱਚਿਆਂ ਦੇ ਝੂਲੇ ਵਗੈਰਾ, ਸਵਿਮਿੰਗ ਪੂਲ ਵਗੈਰਾ, ਸਭ ਕੁਝ ਬਹੁਤ ਵਧੀਆ ਉੱਥੇ। ਉਹ ਤੁਸੀਂ ਜਾ ਕੇ ਸਾਰੇ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਉਹ ਵਾਲਾ ਵਲੌਗ, ਤੁਹਾਡਾ ਖੂਬ ਮਨੋਰੰਜਨ ਹੋਊਗਾ। ਤੇ ਦੋਸਤੋ, ਅੱਜ ਦੇ ਵਲੌਗ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ ਤੇ ਜਿਉਂਦੇ ਵਸਦੇ ਰਹੋ ਜੀ।